Poonam, we miss you.
Yeah,
I swear. Poonam और गैबी का सपना है ये।
Poonam सारा बहन है। That's true.
और भगवान करे बहुत
ਬਹੁਤ ਮਿਹਨਤ ਕੀਤੀ।
तभी हम हमेशा साथ हैं विद मैट्रिक्स सलून।
बहुत फ्लरिश करो, बहुत बहुत फ्लरिश करो।
ਮੈਨੂੰ ਇਹਨੇ 3 ਵਜੇ ਜਿਵੇਂ ਫੋਨ ਕੀਤਾ, ਮੇਰਾ ਆਉਣਾ ਬੰਦ ਸੀ, ਪਰ ਮੈਂ ਕਿਹਾ ਉਹਦਾ ਦਿਲ ਹੋਊਗਾ, ਉਹਨੇ ਕਿਹਾ ਹੋਣਾ ਦੀਦੀ ਨੂੰ ਕਾਲ ਕਰੋ।
लोगे एक बारी सारे प्लीज ऐसे करके 11 पे कर दो अपनी अपनी फिंगर। चलो
कैसे 1111।
ਫਿਰ ਤਾਂ ਵਿਕਟਰੀ ਬਣਾ ਲਓ, ਇੱਕੋ ਹੀ ਗੱਲ ਹੈ, ਵਿਕਟਰੀ 11।
चलो, hip hip hurray, hip hip.
ਸਤਿ ਸ਼੍ਰੀ ਅਕਾਲ ਜੀ, ਮੈਂ Rimpi Grewal, senior vice president Aam Aadmi Party Punjab ਦੀ। ਅੱਜ ਮੈਨੂੰ ਦੱਸ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਟ੍ਰਿਕਸ ਦਾ ਅੱਜ 11ਵਾਂ ਉਹਨਾਂ ਨੇ ਸਾਲਗਿਰਾ ਮਨਾਈ ਹੈ। ਇਸ ਮੈਟ੍ਰਿਕਸ ਤੋਂ ਇੱਕ ਬਹੁਤ ਹੀ ਮਿਹਨਤੀ ਵਰਕਰ, ਜਿਹੜੀ ਕਿ ਪਹਿਲੇ ਟਾਈਮ ਤੇ ਸਾਡੇ ਆਮ ਆਦਮੀ ਪਾਰਟੀ ਨਾਲ ਜੁੜੀ ਸੀ, ਜਦੋਂ ਕਿ 2-3 ਮੈਂਬਰ ਹੀ ਸਾਡੇ ਆਮ ਆਦਮੀ ਪਾਰਟੀ ਦੇ ਹੁੰਦੇ ਸੀ। ਜਿਵੇਂ ਕਿ ਮੈਂ ਅਜੇ ਸ਼ਰਮਾ ਜੀ ਦਾ ਨਾਮ ਲੈਣਾ ਚਾਹੂੰਗੀ, ਨਾਲ ਪੂਨਮ ਹੁੰਦੀ ਸੀ ਹਮੇਸ਼ਾ, ਇੱਕ ਲੇਡੀ ਕੱਲੀ ਜਿਹੜੀ ਨਿਕਲੀ ਸੀ ਮੋਗਾ ਤੋਂ, ਤੇ ਹੋਰ ਕੁਝ ਕੁ ਸੰਘਰਸ਼ ਦੇ ਸਾਥੀ, ਇੱਕ ਵਿਪਨ ਕਾੜਾ ਜੀ ਸਾਡੇ ਜਿਹੜੇ ਉਹ ਵੀ ਨਾਲ ਵਿੱਚ ਦਰੀ ਵਿਛਾਉਂਦੇ ਹੁੰਦੇ ਸੀ। ਹਰ ਸੰਘਰਸ਼ ਦੇ ਵਿੱਚ ਇਹ ਮੇਰੀ ਪਾਰਟੀ ਦੇ ਨਾਲ ਖੜੀ ਹੈ, ਕਦੇ ਇਹਨੇ ਕਿਸ ਤੋਂ ਡਰੀ ਨਹੀਂ, ਕਦੇ ਧਮਕੀ ਨਹੀਂ। ਇੱਕ ਸਿੰਗਲ ਮਦਰ ਹੋਣ ਦੇ ਬਾਵਜੂਦ ਇੱਕ ਮਾਂ ਹੋਣ ਦਾ ਵੀ ਬਹੁਤ ਵਧੀਆ ਇਹਨੇ ਫਰਜ਼ ਨਿਭਾਇਆ, ਬਹੁਤ ਵਧੀਆ ਪਰਵਰਿਸ਼ ਕੀਤੀ ਇਹਨੇ ਆਪਦੇ ਬੱਚੇ ਦੀ ਵੀ, ਤੇ ਇੱਕ ਇੰਨਾ ਵਧੀਆ ਆਪਦਾ ਇਨਕਮ ਸੋਰਸ ਵੀ ਬਣਾਇਆ, ਤੇ ਇੱਕ ਬਹੁਤ ਉਹਦਾ ਸੁਪਨਾ ਸੀ ਮੈਟ੍ਰਿਕਸ। ਪਹਿਲਾਂ ਵੀ ਮੈਨੂੰ ਆਉਣ ਦਾ ਮੌਕਾ ਮਿਲਦਾ ਰਹਿੰਦਾ ਹੈ, ਪਰ ਉਹਦੇ ਬਾਹਰ ਹੋਣ ਦੀ ਵਜ੍ਹਾ ਦੇ ਨਾਲ ਅੱਜ ਮੈਂ ਉਹਨੂੰ ਇੱਥੇ ਮਿਲ ਨਹੀਂ ਪਾਈ। ਮੈਨੂੰ ਉਹਨੂੰ ਬਹੁਤ ਯਾਦ ਕਰ ਰਹੀ ਹਾਂ, ਪਰ ਮੇਰਾ ਸੈਲਿਊਟ ਹੈ ਇਸ ਭੈਣ ਨੂੰ ਜਿਹਨੇ ਕਿ ਸਾਡੀ ਆਮ ਆਦਮੀ ਪਾਰਟੀ ਲਈ ਵੀ ਬਹੁਤ ਸੰਘਰਸ਼ ਕੀਤਾ ਜਿੱਤਣ ਤੱਕ। ਜਦੋਂ ਸਾਡੇ ਆਮ ਆਦਮੀ, ਕਦੇ ਉਹਨੇ ਕਿਸੇ ਅਹੁਦੇ ਦੀ ਨਹੀਂ ਭੁੱਖ ਕੀਤੀ। ਸਭ ਤੋਂ ਵੱਡੀ ਗੱਲ ਹੈ, ਕਦੇ ਉਹਨੇ ਕੋਈ ਅਹੁਦੇ ਦੀ ਭੁੱਖ ਨਹੀਂ ਕੀਤੀ ਕਿ ਮੈਨੂੰ ਆਹ ਅਹੁਦਾ ਚਾਹੀਦਾ ਹੈ। ਨਹੀਂ ਤਾਂ ਮੋਸਟਲੀ ਅਸੀਂ ਦੇਖਦੇ ਹਾਂ ਕਿ ਕਾਫੀ ਲੋਕ ਸਿਰਫ ਅਹੁਦੇ ਕਰਕੇ ਹੀ ਸਾਡੇ ਨਾਲ ਜੁੜੇ ਹੁੰਦੇ ਆ, ਪਰ ਮੋਗਾ ਦੇ ਵਿੱਚੋਂ ਕਦੇ ਉਹਨੇ ਕਿਸੇ ਅਹੁਦੇ ਦੀ ਭੁੱਖ ਨਹੀਂ ਕੀਤੀ। ਜਿੱਥੇ ਵੀ ਅਸੀਂ ਉਹਨੂੰ ਬੁਲਾਇਆ, ਉਹ ਪਹਿਲੀਆਂ 'ਚ ਪਹੁੰਚੀ ਆ ਤੇ ਹਰੇਕ ਨਾਲ ਰਲ ਮਿਲ ਕੇ ਰਹੀ ਆ। ਤੇ ਇੱਥੇ ਮੇਰੀਆਂ ਦੁਆਵਾਂ ਮੈਟ੍ਰਿਕਸ ਗੈਵੀ ਨੂੰ ਤੇ ਪੂਨਮ ਨਾਰੰਗ ਨੂੰ ਬਹੁਤ ਆ। ਮੈਂ ਦਿਲ ਤੋਂ ਹਮੇਸ਼ਾ ਅਰਦਾਸ ਕਰਦੀ ਆ ਕਿ ਮੇਰੀ ਭੈਣ ਨੂੰ ਬਹੁਤ ਉੱਪਰ ਲੈ ਕੇ ਜਾਣ।
ਮੈਮ, 11ਵੀਂ ਐਨੀਵਰਸਰੀ ਮਨਾਈ ਜਾ ਰਹੀ ਹੈਗੀ ਮੈਟ੍ਰਿਕਸ ਸਲੂਨ ਦੀ।
ਜੀ।
ਕੀ ਕਹੋਗੇ?
ਜੀ, ਅੱਜ ਬੜਾ ਹੀ ਖੁਸ਼ੀ ਦਾ ਮੌਕਾ ਹੈ ਜੀ। ਮੈਟ੍ਰਿਕਸ ਸੈਲੂਨ ਦੀ 11ਵੀਂ ਐਨੀਵਰਸਰੀ ਮਨਾਈ ਜਾ ਰਹੀ ਹੈ ਔਰ ਅਸੀਂ ਮੈਟ੍ਰਿਕਸ ਨਾਲ ਉਦੋਂ ਦੇ ਜੁੜੇ ਹੋਏ ਹਾਂ ਜਦੋਂ ਇਹਨਾਂ ਨੇ ਮੈਟ੍ਰਿਕਸ ਖੋਲ੍ਹਿਆ ਵੀ ਨਹੀਂ ਸੀਗਾ। ਤਾਂ ਪੂਨਮ ਨਾਲ ਤੇ ਗੈਵੀ ਨਾਲ ਬਹੁਤ ਹੀ ਪੁਰਾਣਾ ਪਿਆਰ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਨੂੰ ਇਹ ਮੌਕਾ ਮਿਲ ਰਿਹਾ ਹੈ ਇੱਥੇ ਆ ਕੇ ਇਹਨਾਂ ਦੇ ਨਾਲ ਐਨੀਵਰਸਰੀ ਸੈਲੀਬ੍ਰੇਟ ਕਰਨ ਦਾ। ਪੂਨਮ ਜਿਹੜੀ ਕਿ ਹੈ ਇਸ ਟਾਈਮ ਨਿਊਜ਼ੀਲੈਂਡ ਬੈਠੀ ਹੈ ਤੇ ਸਾਡੀਆਂ ਦਿਲ ਦੀਆਂ ਗਹਿਰਾਈਆਂ ਤੋਂ ਉਹਨੂੰ ਬਹੁਤ ਬਹੁਤ ਵਧਾਈ ਹੈ, ਕਿਉਂਕਿ ਇਹ ਜਿਹੜਾ ਮੈਟ੍ਰਿਕਸ ਹੈ, ਇਹ ਪੂਨਮ ਤੇ ਗੈਵੀ ਦਾ ਇੱਕ ਸੁਪਨਾ ਹੈ, ਜਿਹੜਾ ਉਹਨਾਂ ਨੇ ਦੋਨਾਂ ਨੇ ਮਿਲ ਕੇ ਸੁਪਨਾ ਦੇਖਿਆ ਤੇ ਅੱਜ ਜਿਹੜਾ ਉਹ ਸੁਪਨਾ ਹੈ ਇੱਕ ਫੁੱਲ ਦੀ ਤਰ੍ਹਾਂ ਖਿਲ ਰਿਹਾ ਹੈ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਇਸ ਮੌਕੇ ਤੇ ਇੱਥੇ ਉਹਨਾਂ ਦੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਨ ਆਏ ਹਾਂ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੇ ਐਵੇਂ ਹੀ ਵਧਣ ਫੁੱਲਣ ਤੇ ਇਹਨਾਂ ਨੂੰ ਬਹੁਤ ਬਹੁਤ ਤਰੱਕੀਆਂ ਇਹਨਾਂ ਨੂੰ।
ਹਾਂਜੀ, ਤੇ ਮੈਂ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ ਗੈਵੀ ਚਹਿਲ ਨੂੰ ਤੇ ਪੂਨਮ ਨੂੰ, ਕਿਉਂਕਿ ਅੱਜ ਜਿਹੜੀ ਉਹਨਾਂ ਦੀ 11ਵੀਂ ਉਹਨਾਂ ਦੇ ਸਲੂਨ ਦੀ ਐਨੀਵਰਸਰੀ ਹੈ ਤੇ ਉਹਨਾਂ ਦੋਨਾਂ ਨੇ ਬਹੁਤ ਮਿਹਨਤ ਕੀਤੀ ਹੈ ਅੱਜ ਦੇ ਦਿਨ ਵਾਸਤੇ, ਤੇ ਇਸ ਲਈ ਉਹਨਾਂ ਦੀ ਬਹੁਤ-ਬਹੁਤ ਵਧਾਈਆਂ। ਤੇ ਮੈਂ ਇਹੀ ਉਹਨਾਂ ਲਈ ਹੋਰ ਦੁਆਵਾਂ ਦਿੰਦੀ ਹਾਂ ਔਰ ਇਹ ਆਸ ਕਰਦੀ ਹਾਂ ਕਿ ਜਿਹੜਾ ਮੈਟ੍ਰਿਕਸ ਸਲੂਨ ਹੈ, ਐਵੇਂ ਹੀ ਆਪਣੇ ਕਸਟਮਰਸ ਨੂੰ ਚੰਗੀਆਂ ਜਿਹੜੀਆਂ ਸਰਵਿਸਿਜ਼ ਨੇ ਹੇਅਰ ਦੀ, ਸਕਿਨ ਦੀ, ਉਹ ਦਿੰਦੇ ਰਹਿਣ ਤੇ ਇਹ ਅੱਗੇ ਵਧਦੇ ਰਹਿਣ।
ਮੈਮ, ਜਿਸ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਪੂਨਮ ਨਾਰੰਗ ਦੀ ਜਾਂ ਗੈਵੀ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਸੋਸ਼ਲ ਸਰਵਿਸ ਜੇ ਇਹਨਾਂ ਦੀ ਦੇਖੀ ਜਾਵੇ ਤਾਂ ਬਹੁਤ ਹੀ ਜ਼ਿਆਦਾ ਰਹੀ ਹੈਗੀ ਆ ਔਰ ਨਾਲ ਦੀ ਨਾਲ ਇੱਕ ਸਿੰਗਲ ਮੋਮ ਹੋਣ ਦੇ ਨਾਤੇ ਉਹਨੇ ਹੋਰ ਵੀ ਬਹੁਤ ਜਿਹੜੀਆਂ
ਤੋ ਪੂਨਮ ਜਿਹੜੀ ਹੁਣ ਨਿਊਜ਼ੀਲੈਂਡ 'ਚ ਹੈਗੇ ਨੇ ਤੇ ਉਹਨਾਂ ਦਾ ਵੀ ਮੈਟ੍ਰਿਕਸ ਸਲੂਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅਸੀਂ ਵੀ ਉਹਨਾਂ ਦੇ ਨਾਲ ਹੀ ਜੁੜੇ ਹੋਏ ਹਾਂ ਤੇ ਪੂਨਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਨਾਲ ਨਾਲ ਉਹਨੇ ਸੋਸ਼ਲ ਐਕਟੀਵਿਟੀਜ਼ 'ਚ ਵੀ ਕਾਫੀ ਪਾਰਟਿਸਿਪੇਟ ਕੀਤਾ, ਜਿਸ ਦੇ ਕਾਰਨ ਉਸਦਾ ਇੱਕ ਆਪਣਾ ਇੱਕ ਅਲੱਗ ਨਾਮ ਜਿਹੜਾ ਹੈਗਾ ਉਹ ਸੁਸਾਇਟੀ 'ਚ ਬਣਿਆ। ਔਰ ਨਾਲ ਨਾਲ ਗੈਵੀ ਚਹਿਲ ਜਿਹੜੇ ਹੈਗੇ, ਹੁਣ ਉਹ ਪ੍ਰੋਡਿਊਸਰ ਵੀ ਨੇ, ਪਰ ਉਹਨਾਂ ਦਾ ਜਿਹੜਾ ਧਿਆਨ ਹੈ ਆਪਣੇ ਸਲੂਨ ਵੱਲ, ਉਹਨਾਂ ਨੇ ਉਵੇਂ ਹੀ ਦਿੱਤਾ ਹੈ। ਔਰ ਇਸੀ ਕਾਰਨ ਹੈਗਾ ਕਿ ਜਿਹੜੇ ਕਸਟਮਰਸ ਨੇ, ਉਹਨਾਂ ਦੇ ਜਿਹੜੇ ਵੀ ਕਲਾਇੰਟ ਨੇ, ਉਹ ਜਿਹੜੇ ਆਪਣੀਆਂ ਸਕਿਨ ਦੀਆਂ ਟਰੀਟਮੈਂਟਸ ਜਾਂ ਆਪਣੇ ਹੇਅਰ ਦੀ ਟਰੀਟਮੈਂਟ ਲੈਣ ਵਾਸਤੇ ਰਿਪੀਟਡ ਆਉਂਦੇ ਨੇ। ਔਰ ਮੈਂ ਇਹੀ ਆਸ ਕਰਦੀ ਹਾਂ ਕਿ ਜਿਹੜਾ ਸਲੂਨ ਹੈ ਇਹ ਐਵੇਂ ਹੀ ਚੱਲਦਾ ਰਹੇ ਤੇ ਹੋਰ ਵਧੇ। ਤੇ
ਗੈਵੀ ਜੀ, ਅੱਜ ਮੈਟ੍ਰਿਕਸ ਦੀ 11ਵੀਂ ਸਾਲਗਿਰਾ ਮਨਾ ਰਹੇ ਹੈਗੇ ਆ, ਬਹੁਤ ਅੱਛੇ ਰਿਸਪੌਂਸ ਆ ਰਹੇ ਨੇ ਪਬਲਿਕ ਦੇ, ਕੀ ਕਹੋਗੇ ਆਪ?
ਪਹਿਲਾਂ ਤਾਂ ਮੈਂ ਸਭ ਦਾ thanks ਕਰਨਾ ਚਾਹੁੰਦਾ ਕਿ ਜਿਹੜੇ ਕਸਟਮਰ ਆ ਉਹ ਰੱਬ ਦਾ ਰੂਪ ਹੁੰਦੇ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਕਿ ਅਸੀਂ ਇੰਨੇ ਸਾਲ ਤੱਕ ਉਹਨਾਂ ਲਈ ਸੇਵਾ ਨਿਭਾ ਸਕੇ। ਤੇ ਆਉਣ ਵਾਲੇ ਸਮੇਂ ਦੇ ਲਈ ਵੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਹੋਰ ਆਪਦੇ ਆਪ ਨੂੰ ਅਪਡੇਟ ਕਰਦੇ ਰਹਾਂਗੇ ਤੇ ਸਰਵਿਸਿਜ਼ਾਂ ਬਹੁਤ ਖੂਬ ਦਿੰਦੇ ਰਹਾਂਗੇ।
ਆਮ ਚਰਚਾ ਚੱਲਦੀ ਹੈਗੀ ਕਿ ਮੈਟ੍ਰਿਕਸ ਦੇ ਉੱਤੇ ਜਿਹੜੀ ਗਿਫਟ ਦੀ ਜਾਂ ਆਫਰਸ ਦੀ ਬੜੀ ਲੜੀ ਲੱਗਦੀ ਹੈਗੀ ਹੈ, ਉਹਦਾ ਕੀ ਕਾਰਨ ਹੈਗਾ?
ਹਾਂਜੀ, ਬਸ ਆਫਰਸ ਤੁਹਾਡੇ ਆਪਣੇ ਪਰਿਵਾਰ ਵਾਸਤੇ ਹੀ ਲੈ ਕੇ ਆਉਂਦੇ ਆ ਤੇ ਅੱਜ ਤੋਂ ਫਿਰ ਆਫਰ ਸਟਾਰਟ ਹੋ ਚੁੱਕੀ ਹੈ, 50% ਆਫ ਆ ਔਨ ਆਲ ਸਰਵਿਸਿਜ਼। ਆ ਕੇ ਜਲਦੀ ਜਲਦੀ ਲੁਤਫ ਲੈ ਲਓ ਸਾਰੀਆਂ ਸਰਵਿਸਿਜ਼ ਦਾ।
ਕਿੰਨੀ ਦੇਰ ਤੱਕ ਚੱਲੇਗੀ ਜੀ ਸਰਵਿਸ?
ਇਹ 27 ਤਰੀਕ ਤੱਕ ਚੱਲੇਗੀ।